ਆਓ ਜੀ ਜੀ ਇਹਨਾਂ ਆਪਣੀ ਸਿਹਤ ਦਾ ਰਾਜ ਨਾ ਇਸ ਵਰਕੇ ਦੇ ਵਿੱਚ ਵਿੱਚ ਲਿਖਿਆ ਹੋਇਆ ਇਹਦੇ ਵਿੱਚ ਕਣਕ 80 ਕਿਲੋ ਕੋਧਰਾ 4 ਕਿਲੋ ਜਿਉ 6 ਕਿਲੋ ਛੋਲੇ 10 ਕਿਲੋ ਮੱਕੀ ਲਗਭਗ 1.5 ਕਿਲੋ ਰਾਗੀ 5 ਕਿਲੋ ਚਰੀ 12 ਕਿਲੋ ਤੇ ਬਾਜਰਾ 18 ਕਿਲੋ ਇਹ ਇੱਕ ਕੁਇੰਟਲ ਦੀ ਵਿਧੀ ਆ ਸਮਝੋ ਵੀ ਇੱਕ ਕੁਇੰਟਲ 40 ਕਿਲੋ ਦੇ ਅੰਦਰ ਬਾਹਰ ਮਾਲ ਬਣੂਗਾ ਇਹ ਕੱਲ ਨੂੰ ਜਾ ਰਿਹਾ ਜੀ ਅੰਮ੍ਰਿਤਸਰ ਦਰਬਾਰ ਸਾਹਿਬ ਇਹ ਇੱਥੇ ਰੱਖ ਲਾ ਸੋਹਣੇ ਇੱਕ ਸਾਈਡ ਤੇ ਦਰਬਾਰ ਸਾਹਿਬ ਚੱਲਿਆ ਅੰਮ੍ਰਿਤਸਰ ਇਹ ਸਾਰਾ ਸਿਸਟਮ ਅਹੀਂ ਬਹਿ ਕੇ ਸਾਰੇ ਬੰਦੇ ਰੂਹ ਨਾਲ ਤਿਆਰ ਕਰਨ ਲੱਗੇ ਆ ਸਮਾਰੇ ਸੋਕ ਕਰਨ ਗੁਰੂ ਰਾਮਦਾਸ ਵੀ ਅਸੀਂ ਇਮਾਨਦਾਰੀ ਨਾਲ ਚੰਗਾ ਸੋਚ ਕੇ ਚੱਲੇਗੇ ਤੇ ਚੰਗਾ ਹੀ ਕਰਾਂਗੇ ਲਿਆਏ ਮੁੰਡਿਆ ਪਹਿਲਾਂ ਆਪਣਾ ਪਾਓ ਕੋਦਰਾ ਸੋਨਾ ਚੱਲੀ ਜਾਂਦਾ ਜੀ ਹਮੇਸ਼ਾ ਜ਼ਿੰਦਗੀ ਦੇ ਕਈ ਕੰਮ ਜ਼ੀਰੋ ਤੋਂ ਸ਼ੁਰੂ ਕਰਨੇ ਪੈਂਦੇ ਇਹ ਤਾਂ ਜ਼ੀਰੋ ਦਿਖਾ ਦੇ ਜ਼ਿੰਦਗੀ ਦੇ ਕਈ ਕੰਮ ਜ਼ੀਰੋ ਤੋਂ ਸ਼ੁਰੂ ਕਰਨੇ ਪੈਂਦੇ ਆ ਝੋਟਿਆ ਲਿਆ ਕੇ ਰਖੋ ਪਾ ਜਾ ਵਾਹਿਗੁਰੂ ਤੇ ਆਪਾਂ ਹਮੇਸ਼ਾ ਇਹ ਸੋਚ ਕੇ ਚੱਲੇ ਹੁੰਦੇ ਆ ਵੀ ਚੰਗਾ ਕਰੀਏ ਚੰਗਾ ਕਰਨ ਚ ਗੁਰੂ ਸਾਹਿਬ ਆਪਣੀ ਤਾਂ ਹਿੰਮਤ ਰੱਖਣ ਮੇਰ ਬਖਸ਼ਣ ਧਾਨ ਗੁਰਨਾਮ ਦਾ ਜੀ ਕਿਰਪਾ ਰੱਖਿਓ ਜੀ ਕਿੰਨਾ ਮੁੰਡਿਆ ਫੋਟੋ ਕਲਾਉ ਉੱਤੇ 4 ਕਿਲੋ ਹਨ ਉਹਦਰਾ ਜਾਨੀ 4 ਕਿਲੋ ਹੈ ਜੀ ਕੋਦਰੇ ਦਾ ਆਟਾ ਐਵੇਂ ਨਹੀਂ ਗੱਲਾਂ ਹੁ ਚੱਲ ਵੀ ਲਿਆ ਮੁੰਡਿਆ ਕਰ ਚੱਕ ਲਿਆ ਕਰ ਹੋਰ ਕੀ ਮੁੰਡਾ ਬੋਲੋ ਕਰ ਇਹ ਹੈਗੀ ਉਸ ਤੋਂ ਬਾਅਦ 6 ਕਿਲੋ ਜਿਉਂ 6 ਤੇ 4 10 ਇਹ ਦਰਬਾਰ ਸਾਹਿਬ ਜਿਹੜੇ ਆਪਣੇ ਰਾਗੀ ਵੀ ਆ ਬਾਈ ਸਾਹਿਬ ਉਹਨਾਂ ਦੇ ਤੇ ਕਈ ਹੋਰ ਪਰਿਵਾਰ ਆ ਤਰਨ ਤਾਰਨ ਲਗਭਗ 2 ਕਾਟ ਦੇ ਅੰਦਰ ਬਾਅਦ ਆਟਾ ਜਾਣਾ ਜੇ ਕਿਸੇ ਹੋਰ ਬੰਦੇ ਨੂੰ ਚਾਹੀਦਾ ਹੋਇਆ ਉਹ ਵੀ ਆਟਾ ਲੈ ਸਕਦਾ ਕਿਉਂਕਿ ਆਟਾ ਐਡਵਾਂਸ ਰੱਖ ਕੇ ਲਿਆਵਾਂਗੇ ਕੋਈ ਜਗਣਾ ਨਹੀਂ ਸੰਗਣਾ ਨਹੀਂਗਾ ਵੀ ਇਹਨਾਂ ਕੋਲੇ ਮੁੱਕ ਨਾ ਜਾਵੇ ਇਹਨਾਂ ਕੋਲੇ ਥੋੜਾ ਨਾ ਜਾਵੇ ਆਟਾ ਫੁੱਲ ਹੋਊਗਾ ਸੋ ਨੂੰ ਨਾ ਇੱਕ ਬੰਦੇ ਕਹਿੰਦੇ ਵੀ ਆਟਾ ਤੁਸੀਂ ਬਰੀਕ ਰੱਖਿਆ ਕਰੋ ਬਾਈ ਜੀ ਮਲਟੀ ਗ੍ਰੇਨ ਆٹے ਦੀ ਰੋਟੀ ਹਮੇਸ਼ਾ ਦਰਦਰੇ ਦੇ ਆٹے ਦੀ ਹੁੰਦੀ ਹੈ ਨਾ ਕਿ ਨਾਰਮਲ ਬਾਹਲੇ ਬਰੀਕ ਆਟੇ ਦੀ ਲਓ ਜੀ ਚੱਲ ਵੀ ਸੋਹਣਿਆ ਲਓ ਇਹਦੇ ਵਿੱਚ ਹੁਣ ਆਪਣੇ ਆਕੇ ਛੋਲੇ ਕਿੰਨੇ ਸੋਹਣਿਓ 10 ਕਿੱਲੇ ਜੀ ਇਹ 10 ਤੇ 10 ਅੱਛਾ ਕੰਪਨੀ ਨੇ ਇਹਦੇ ਵਿੱਚ ਸਿਰਫ ਆਪਣਾ ਛੋਲੇ ਕਹੇ ਹੋਇਆ ਵੀ 6 ਕਿੱਲੇ ਪਾਉਣੇ ਆ ਇੰਨੇ ਮੜੀ ਜਾਂਦੇ ਵਿੱਚ ਆਪਾਂ ਤਾਂ ਵੱਧ ਪਾਉਣੇ ਆ ਵੀ ਤੁਹਾਨੂੰ ਲੈ ਥੋੜੀ ਪਾਵਰ ਜ਼ਿਆਦਾ ਰੋਊਗੀ ਕਿਉਂਕਿ ਰੋਟੀਆਂ ਰਖਾਣੀ ਹੁੰਦੀ ਦੋ ਦੰਨੀ ਆਪਾਂ ਪਰ ਸਾਈ ਜਿਹੜੀ એનર્ਜੀ ਜੀ ਬਣੀ ਜਾਂਦੀ ਆ ਤੁਸੀਂ ਸੈਂਪਲ ਆਟੇ ਦੀ ਬਜਾਏ ਇੱਕ ਵਾਰ ਤੁਸੀਂ 5 ਕਿਲੋ ਆਟਾ ਲੈ ਕੇ ਟਰਾਈ ਕਰੋ ਫਿਰ ਤੁਹਾਨੂੰ ਤਸੱਲੀ ਹੋਊਗੀ ਵੀ ਹਾਂ ਆਪਣੇ ਸਾਰੇ ਪਰਿਵਾਰਾਂ ਦੇ ਲਗਭਗ ਸਾਰਿਆਂ ਦੇ ਘਰਾਂ ਦੇ ਵਿੱਚ ਨਾ ਆ ਨਗਵਾਂਡ ਜਾਂ ਆਪਣੇ ਰਿਸ਼ਤੇਦਾਰਾਂ ਸਾਰਿਆਂ ਦੇ ਘਰਾਂ 'ਚ ਇਹੀ ਚੱਲੀ ਜਾਂਦਾ ਮਲਟੀ ਗ੍ਰੇਨ ਮਲਟੀ ਗ੍ਰੇਨੀ ਹੋਈ ਪਈ ਆ ਵਾਹੇ ਉਹ 16 ਹੋ ਗਏ ਆਪਣੇ 10 ਕਿਲੋ ਲੋ ਇਹਦੇ ਵਿੱਚ ਹੋ ਜਾਈਆ 1.5 ਕਿਲੋ ਮੱਕੀ ਮੱਕੀ ਦੀ ਕੁਆਲਿਟੀ ਚੈੱਕ ਕਰਾ ਦੇ ਮਰੀ ਜੇ ਕਰ ਅ ਬੱਲ ਕੁਲ ਐਨ ਬੰਨ ਸਵਾ ਟਾਈ ਤਨ ਫੱਟ ਆਇਆ ਲੋ ਜੀ ਇਹਦੇ ਵਿੱਚ ਜਿਹੜਾ ਸਭ ਤੋਂ ਮੇਨ ਰੰਜਣ ਇਹ ਜਿਹੜਾ ਕੰਪਨੀ ਵੱਲੋਂ ਦੱਸਿਆ ਗਿਆ ਵੀ ਇੰਨੇ ਮੰਜਣਾਂ ਦੇ ਵਿੱਚ 2 ਕਿਲੋ ਹੀ ਪੈਣਾ ਹੁੰਦਾ ਆ ਦੇਖਿਓ ਕਿੰਨਾ ਬਣਨਾ ਹੈ 5 ਕਿਲੋ ਅ 26 26500 ਉਹਨਾਂ ਨੇ ਸਿਰਫ ਆਪਾਂ ਨੂੰ 3 ਕਿਲੋ ਦੱਸਿਆ ਵੱਧ ਤਾਂ ਪਾਉਨੇ ਆਪਾਂ ਹੈਗੇ ਪੰਜਾਬੀ ਆਪਣੇ ਸਰੀਰਾਂ ਦੇ ਵਿੱਚ ਇਹ ਚੀਜ਼ਾਂ ਗਲਣ ਵਾਲੀਆਂ ਹੁੰਦੀਆਂ ਤੇ ਡਰਨ ਨਿਸ਼ਾਨ ਹੋਣ ਦੀ ਕੋਈ ਟੈਨਸ਼ਨ ਨਹੀਂ ਬੇਫਿਕਰੇ ਹੋ ਕੇ ਤੁਸੀਂ ਰੋਟੀ ਖਾ ਸਕਦੇ ਹੋ। ক্লোਜ ਇਹ ਆਪਣੀ ਹੋ ਗਈ ਰਾਗੀ ਇਹ ਸਮਾਪਤੀ ਹੈ ਸਵੇਰੇ ਸਮਾਨਾ ਹੋਰ ਵੀ ਆਊਗਾ ਮਾਰੇ ਸੌਖ ਰੱਖਣ। ਲੋ ਜੀ ਇਹ ਹੁਣ 12 ਕਿਲੋ ਪੈਣੀ ਆਪਣੀ ਚਰੀ ਇਹਨੂੰ ਕੀ ਕਹਿੰਦੇ ਆਪਾਂ? ਜਵਾਰ ਜਵਾਰ ਇਹ ਆਪਾਂ ਨੂੰ ਕੰਪਨੀਆਂ ਦੱਸੀ ਹੋਈ ਆ ਸਾਰੀ 8 ਕਿਲੋ 9 ਕਿਲੋ ਆਪਾਂ 12 ਕਿਲੋ ਪਾਉਣੀ ਆ ਇਹ ਅ 36 36 36 500 ਕੁਆਲਿਟੀ ਦਿਖਾ ਦੇ ਮੜੀ ਅੱਜ ਪਹਿਲੇ ਦਿਨ ਜਿਹੜੀ ਵੀਡੀਓ ਪਾਈ ਸੀ ਉਹ ਵੀ ਸੇਮ ਹੀ ਸੀ ਅੱਜ ਵਾਲੀ ਵੀਡੀਓ ਵੀ ਸੇਮ ਹੀ ਹੈ ਕੁਆਲਿਟੀ 'ਚ ਕੋਈ ਕੰਪਰੋਮਾਈਜ਼ ਨਹੀਂਗਾ ਪਰ ਥੋੜਾ ਰੇਟ 'ਚ ਮੈਂ ਕਈ ਵਾਰੀ ਕਰਦਾ ਹੁਣ ਤੁਸੀਂ ਉੰਨੇ ਕ ਬੇਨਤੀ ਪ੍ਰਵਾਨ ਕਰ ਹੀ ਲੈਨੇ ਮੇਰੀ ਵਾਹਿਗੁਰੂ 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 ਜੀ ਪੰਜਾਬੀਓ ਖਾਂਦੇ ਰਹੋ ਤੇ ਆਪਣੇ ਚ ਕੋਈ ਚੱਕਰ ਨਹੀਂ ਆਪਾਂ ਤਾਂ ਤੁਹਾਨੂੰ ਬਣਾ ਬਣਾ ਕੇ ਦੇਣ ਵਾਲੇ ਆ ਤੇ ਵਾਹਿਗੁਰੂ ਖੱਤੀ ਖੱਤੀ ਬਾਕੀ ਆਏ ਜਾਂਦੇ ਆਂ ਬੂਰੀਆਂ ਭੱਜੀਆਂ ਆਪਣੇ ਪੰਜਾਬੀਆਂ ਨੇ ਕਮਾਲ ਕਰਤੀ ਆ। ਲੋ ਜੀ। ਇਹ ਨਹੀਂ ਗੱਲ ਵੀ ਕਿਰਸ ਕਰਦੇ ਆਂ ਵੀ ਫालतू ਨੁਕਸਾਨ ਹੀ ਕਰੂ ਸਰੀਰ ਨੂੰ। ਫਾਇਦਾ ਨਹੀਂ ਕਰਲਾਣੇ। ਆਜੋ ਆਜੋ ਜੀਓ ਇਹਨੂੰ। ਠੀਕ ਠਾਕ ਹੋ? ਕੈਮਾ ਚ? ਸ਼ੁਕਰ। ਬਾਏ ਇੱਕ ਮਿੰਟ ਜਿਆ ਬਣਾ ਲਈਏ ਪੂਰਾ ਕਰ ਲਗੇ। ਲੋ ਜੀ। ਇਹਦੇ ਵਿੱਚ ਇਹ ਹੈਗਾ ਆਪਣਾ ਬਾਜਰਾ ਸੀਗਾ ਪਹਿਲਾਂ। ਜੀ ਹਲੋ ਕਰਲਾ ਬੰਦਾ ਅਹ ਲੋ ਜੀ ਇਹਦੇ ਵਿੱਚ ਕੱਲਾ ਹੁਣ ਬਾਜਰਾ ਰਹਿ ਗਿਆ 10 ਕਿਲੋ ਪਾਉਣ ਵਾਲਾ ਬਾਕੀ ਸਾਰਾ ਕੁਝ ਪੈ ਗਿਆ ਇਹਦੇ ਵਿੱਚ ਮੰਜਣ ਚੈੱਕ ਕਰਿਓ ਤੁਸੀਂ ਕੀ ਕੁਛ ਆ ਇਹ ਲੈ ਗਿਆ ਜਾ ਆ ਜਾ ਹੋਰ ਇਹ ਗਾ ਜਾ ਮੂਰਲੇ ਪਾਸੇ ਆ ਚੈੱਕ ਕਰਾਂ ਮੜਿਆ ਅਸਾ ਜਿਹੜੇ ਬੰਦੇ ਕਹਿੰਦੇ ਨੇ ਵੀ ਐਡੋ ਵੱਡੀ ਆਟੇ ਲੈ ਕੇ ਅਸੀਂ ਕੀ ਲਿਆ ਸੀ ਤੇ ਐਡੋ ਵੱਟੀ ਐਂ ਕਰ ਲਿਆ ਸੀਗਾ ਉਹਨਾਂ ਵਾਸਤੇ ਇੱਕ ਹੀ ਚੀਜ਼ ਆ ਵੀ ਕੂਂਡੇ 'ਚ ਰਗੜੀ ਹੋਈ ਚਟਣੀ ਤੇ ਦੁੱਜੂ ਬਣੀ ਹੋਈ ਚਟਨੀ ਦਾ ਬਹੁਤ ਫਰਕ ਹੁੰਦਾ ਗ੍ਰੈਂਡਰ ਦੀ ਚਟਨੀ ਵਾਲਾ ਸਿਸਟਮ ਨਹੀਂ ਹੁੰਦਾ ਆ ਰਾਗੀ ਦੀ ਨਾ ਕੱਲੀ-ਕੱਲੀ ਪਈ ਕੱਲੀ-ਕੱਲੀ ਆਟਾ ਮੂਹਰੋ ਬੋਲੂਗੀ ਇਹ ਐਮਪੀ ਦੀ ਕਣਕ ਵਾਲਾ ਆਟਾ ਜੀ ਇਹ ਬੈਸਟ ਕੁਆਲਿਟੀ ਆ ਇਹਦੇ ਵਿੱਚ ਸਮਝੋ ਵੀ 65% ਕਣਕ ਹੈ ਜੀ ਇਹ ਚ ਬਿਲਕੁਲ ਆਨੰਦਮਈ ਮੋਲ ਆ ਜੇ ਤੁਸੀਂ ਜ਼ਿਆਦਾ ਐਡਵਾਂਸ ਖਾਓਗੇ ਤੁਹਾਡਾ ਨੁਕਸਾਨ ਕਰੂਗਾ ਤਾਂ ਜਦੋਂ ਆਪਾਂ 1 ਮਹੀਨੇ ਬਾਅਦ ਆਪਾਂ ਸ਼ਡਿਊਲ ਸ਼ੁਰੂ ਕਰਾਂਗੇ ਉਹਦੇ ਵਿੱਚ ਕਣਕ ਦਾ ਸਿਸਟਮ ਥੋੜਾ ਜਿਹਾ ਪਕਟਾ ਦੇਣਾ ਹੋਰ ਫਿਰ ਨੁਕਸਾਨ ਨਹੀਂ ਹੁੰਦਾ ਤੁਹਾਡੇ ਪੇਟਾਂ ਦਾ ਸਿਸਟਮ ਖਰਾਬ ਨਹੀਂ ਹੁੰਦਾ ਜੀ ਲਓ ਜੀ ਆ ਚੈੱਕ ਕਰਾ ਦੇ ਰਹੇ ਹਾਂ ਟਕਾ ਕੇ ਪੁੱਤ ਆ ਸਾਰਾ ਕੁਝ ਰਲਮਾ ਇੱਕ ਵੀਡੀਓ ਪਾਵਾਂਗੇ ਸਪੈਸ਼ਲ ਲਓ ਜੀ ਹੁਣ ਇਹਦੇ ਵਿੱਚ ਕਣਕ ਪਾਉਣ ਲੱਗੇ ਆ ਧੰਨਵਾਦ ਸ਼ੁਕਰੀਆ ਵੀਡੀਓ ਸ਼ੇਅਰ ਕਰ ਦੇਣਾ ਹਾਂਜੀ ਹੁਣ ਕਈਆਂ ਭਰਾਵਾਂ ਨੇ ਕਿਹਾ ਚੋਕਰ ਪਾਦੀ ਚੋਕਰ ਬਾਈ ਇਹ ਮਲਟੀ ਗ੍ਰੇਨ ਜਿਹੜਾ ਆਟਾ ਸੀ ਪੀਠਾ ਨਾ ਉਹਦੇ ਵਿੱਚੋਂ ਨਿਕਲੀ ਹੋਈ ਫੈਬਰ ਆ ਇਹਨੂੰ ਗੌਰ ਨਾਲ ਦੇਖਿਓ ਜੋ ਡਾਕਟਰ ਤੁਹਾਨੂੰ ਕਹਿੰਦਾ ਤੁਹਾਡੇ ਸਰੀਰ ਦੇ ਵਿੱਚ ਫੈਬਰ ਦੀ ਕਮੀ ਹੈ ਉਹਦੋਂ ਬਾਅਦ ਚੀਜ਼ ਕੰਮ ਕਰਦੀ ਹੈ ਤੁਸੀਂ 200 ਰੁਪਏ ਕਿਲੋ ਨੂੰ ਵੀ ਮੁੱਲ ਭਾਲਦੇ ਹੁੰਨੇ ਆ ਇਹ ਸਾਰੇ 1.5 ਕੁਇੰਟਲ ਆਟੇ ਦੇ ਮਗਰ ਮੇਰੇ ਖਿਆਲ ਦੇ ਵਿੱਚ ਇਹ 6 ਤੋਂ 7 ਕਿਲੋ ਪਾਉਣ ਲੱਗੇ ਆ ਸੀ ਇਹ 6-7 ਕਿਲੋ ਵੀ ਤੁਸੀਂ ਇਹ ਸਮਝ ਲਓ ਵੀ ਜਦੋਂ ਪੀਸੀ ਗਈ ਇਹ 2 ਸਵਾ 2 ਕਿਲੋ ਦੇ ਅੰਦਰ ਬਾਹਰ ਇਸ ਮਲਟੀ ਗ੍ਰੇਨ ਆਟੇ ਦੇ ਵਿੱਚ ਹਾਜ਼ਰ ਹੋ ਜਾਊਗੀ ਤੁਸੀਂ ਇਹ ਯਕੀਨ ਮੰਨਿਓ ਵੀ ਅਸੀਂ ਬੈਸਟ ਕੁਆਲਿਟੀ ਚੰਗਾ ਸਿਸਟਮ ਸੋਚਿਆ ਹੋਇਆ ਧੰਨਵਾਦ ਸ਼ੁਕਰੀਆ ਜੀਓ ਆਏ ਨੂੰ ਸ਼ੇਅਰ ਕਰਿਓ ਇਹ ਮਲਟੀ ਗ੍ਰੇਨ ਚੰਗਾ ਮਿਲ ਸਕਦਾ ਵੱਡੀਆਂ ਕੰਪਨੀ ਠੀਕ ਹੈ ਆਪਣੀ ਜਗ੍ਹਾ ਸਹੀ ਹੈ ਪਰ ਆਪਣਾ ਸਿਸਟਮ ਆਪਣੀ ਜਗ੍ਹਾ ਸਹੀ ਹੈ ਧੰਨਵਾਦ ਜਦੋਂ ਮਰਜ਼ੀ ਆ ਕੇ ਚੈੱਕ ਕਰ ਸਕਦੇ ਪਿੰਡ ਬੁੱਟਰ ਜ਼ਿਲ੍ਹਾ ਮੋਗਾ ਸਾਹਮਣੇ ਪੀਐਨਬੀ ਦੇਖ ਧੰਨਵਾਦ ਆਰਡਰ ਆਰਡਰ ਕਰ ਲਓ ਜੇ ਕਰਨਾ ਹੋਇਆ ਤਾਂ ਧੰਨਵਾਦ ਬੁੱਟਰ ਦੇ ਮੋਗਾ ਦੇ ਨਾਲ ਹੋਜੀ ਜਾਰੇ ਦਾ ਸਮਾਂ ਇਹ ਦੇਖ ਲੈਣਾ ਹੋਰ ਜੇ ਤਾਂ ਮੈਂ